ਆ ਦੇਖੋ ਬਾਈ ਜੀ, KaramjitAnmol ਸਾਹਿਬ ਦਾ ਸਤਿਕਾਰ, ਪਿਆਰ, ਬਾਈ ਨੂੰ ਲੱਡੂਆਂ ਨਾਲ ਤੋਲ ਰਹੇ ਨੇ। ਕਿਆ ਬਾਤ ਹੈ! ਕੱਲੀ ਕੱਲੀ, ਕਿਆ ਬਾਤ ਹੈ! ਆ ਦੇਖੋ, ਉਹਨਾਂ ਨੇ ਬਸ ਮੈਂ ਬਾਈ ਦੇ ਨਾਲ ਹੀ ਹਾਂ।
KaramjitAnmol ਨੂੰ ਲੱਡੂਆਂ ਦੇ ਨਾਲ ਤੋਲਿਆ ਗਿਆ ਤੇ ਉਸ ਸਮੇਂ ਉਹਨਾਂ ਦੇ ਦੋਸਤ ਹਾਰਬੀ ਸੰਘਾ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ। ਜੀ ਹਾਂ, ਵੀਡੀਓ ਅਸੀਂ ਤੁਹਾਨੂੰ ਦਿਖਾਈਏ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਹਾਰਬੀ ਸੰਘਾ ਨੇ, ਜੋ KaramjitAnmol ਦੇ ਦੋਸਤ ਨੇ, ਉਹ ਕਹਿ ਰਹੇ ਨੇ ਕਿ ਪਿੰਡ ਦੇ ਵਿੱਚ KaramjitAnmol ਦਾ ਸਵਾਗਤ ਹੋ ਰਿਹਾ, ਉਹਨਾਂ ਦਾ ਸਤਿਕਾਰ ਹੋ ਰਿਹਾ, ਉਹਨਾਂ ਨੂੰ ਲੱਡੂਆਂ ਦੇ ਨਾਲ ਜੋ ਆ ਤੋਲਿਆ ਜਾ ਰਿਹਾ। ਜੀ ਹਾਂ, ਇਹ ਤਸਵੀਰ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਲੋਕ ਸਭਾ ਚੋਣਾਂ 2024 ਦੇ ਵਿੱਚ KaramjitAnmol ਨੂੰ ਉਮੀਦਵਾਰ ਐਲਾਨਿਆ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ। ਭਗਵੰਤ ਮਾਨ ਦੀ ਗੱਲ ਕਰ ਲਈਏ, ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਨਿੱਜੀ ਦੋਸਤ ਨੇ, ਕਰੀਬੀ ਦੋਸਤ ਨੇ KaramjitAnmol, ਤੇ ਜਦੋਂ ਉਹਨਾਂ ਦਾ ਨਾਮ ਐਲਾਨਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ KaramjitAnmol ਨੇ ਇਹ ਵੀ ਕਿਹਾ ਸੀ ਕਿ ਮੈਨੂੰ ਨਹੀਂ ਸੀ ਪਤਾ ਕਿ ਮੇਰਾ ਨਾਮ ਵੀ ਆਊਗਾ। ਜਦੋਂ ਮੇਰੇ ਨਾਮ ਦਾ ਅਨਾਉਂਸਮੈਂਟ ਹੁੰਦਾ ਹੈ ਤਾਂ ਉਸ ਤੋਂ ਕੁਝ ਟਾਈਮ ਪਹਿਲਾਂ ਹੀ ਮੈਨੂੰ ਪਤਾ ਲੱਗਦਾ ਹੈ ਕਿ ਹਾਂ, ਹੁਣ ਮੇਰਾ ਨਾਮ ਵੀ ਐਲਾਨਣ ਜਾ ਰਹੇ ਨੇ। ਹਾਲਾਂਕਿ ਇਹ ਮਨਾ ਕੀਤਾ ਸੀ, ਲੇਕਿਨ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਨਹੀਂ, ਤੂੰ ਵਧੀਆ ਕੰਮ ਕਰ ਸਕਦਾ, ਤਾਂ ਫਿਰ ਮੈਂ ਵਧੀਆ ਕੰਮ ਕਰਾਂਗਾ, ਹਲਕੇ ਦੇ ਵਿੱਚ ਵਧੀਆ ਕੰਮ ਕਰਾਂਗਾ। ਤੇ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਜੋ ਸਨੀ ਦਿਓਲ ਨੇ, ਜਿਨ੍ਹਾਂ ਨੂੰ ਗੁਰਦਾਸਪੁਰ ਤੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਜਦੋਂ ਉਹਨਾਂ ਨੂੰ ਜਿੱਤ ਮਿਲ ਜਾਂਦੀ ਹੈ ਉਸ ਤੋਂ ਬਾਅਦ ਉਹ ਗਾਇਬ ਹੀ ਹੋ ਜਾਂਦੇ ਨੇ। ਤਾਂ ਕਲਾਕਾਰ ਆਉਂਦੇ ਨੇ ਲੇਕਿਨ ਜਿੱਤ ਤੋਂ ਬਾਅਦ ਉਹ ਗਾਇਬ ਹੋ ਜਾਂਦੇ ਨੇ, ਉਹ ਆਪਣੀ ਲਾਈਫ ਦੇ ਵਿੱਚ, ਆਪਣੀ ਫੀਲਡ ਦੇ ਵਿੱਚ ਵਾਪਸ ਚਲੇ ਜਾਂਦੇ ਨੇ, ਤੇ ਫਿਰ ਜਿਹੜੇ ਲੋਕੀ ਨੇ ਉਹ ਸ਼ਿਕਾਇਤ ਕਰਨ ਦੇ ਲਈ ਕਿਸ ਨੂੰ ਲੱਭਣਗੇ? ਤਾਂ ਇਹ ਵੀ ਸਵਾਲ ਜੋ ਆ ਲੋਕਾਂ ਦੇ ਵੱਲੋਂ ਕੀਤਾ ਗਿਆ ਸੀ, ਜਿਸ ਤੋਂ ਬਾਅਦ KaramjitAnmol ਕਹਿੰਦੇ ਨੇ ਕਿ ਨਹੀਂ, ਮੈਂ ਪੰਜਾਬ ਦੇ ਵਿੱਚ ਵਿਸਰਾਂਗਾ, ਲੋਕਾਂ ਨਾਲ ਗੱਲਬਾਤ ਕਰਾਂਗਾ, ਸਮੱਸਿਆ ਜਿਹੜੀ ਹੈਗੀ ਆ ਉਹ ਵੀ ਮੈਂ ਹੱਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਭਾਵੇਂ ਮੈਨੂੰ ਨਹੀਂ ਸੀ ਪਤਾ, ਸੀਐਮ ਭਗਵੰਤ ਮਾਨ ਨੇ ਮੈਨੂੰ ਕਿਹਾ ਕਿ ਹਾਂ, ਤੁਸੀਂ ਚੋਣ ਮੈਦਾਨ ਦੇ ਵਿੱਚ ਨਿਤਰੋ, ਤੁਸੀਂ ਵਧੀਆ ਕੰਮ ਕਰ ਸਕੋਗੇ, ਤਾਂ ਮੈਂ ਉਹ ਲੋਕਾਂ ਦੇ ਹਿੱਤ ਦੇ ਲਈ ਖੜਾ ਰਵਾਂਗਾ। ਤਾਂ ਜੋ ਅਨਮੋਲ ਨੇ, KaramjitAnmol Faridkot ਤੋਂ, ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣਾਇਆ ਗਿਆ। ਦੂਜੇ ਪਾਸੇ ਜੇਕਰ ਗੱਲ ਕਰ ਲਈਏ ਬੀਜੇਪੀ ਦੀ, ਤਾਂ ਬੀਜੇਪੀ ਦੇ ਵੱਲੋਂ ਹੰਸਰਾਜ ਹੰਸ ਨੂੰ ਉਮੀਦਵਾਰ ਬਣਾਇਆ ਗਿਆ ਹੈ। ਤਾਂ ਹੁਣ ਟੱਕਰ ਜੋ ਹੈ ਉਹ ਜ਼ਬਰਦਸਤ ਤਾਂ ਹੈ ਹੀ ਹੈ ਤੇ ਨਾਲ ਹੀ ਜੇਕਰ ਦੇਖਿਆ ਜਾਵੇ KaramjitAnmol ਜੋ ਨੇ ਉਹ ਵੀ ਕਲਾਕਾਰ ਨੇ, ਹੰਸਰਾਜ ਹੰਸ ਉਹ ਵੀ ਕਲਾਕਾਰ ਨੇ, ਦੋਵੇਂ ਕਲਾਕਾਰ ਨੇ ਜੋ ਕਿ ਇੱਕੋ ਇਲਾਕੇ ਤੇ ਉਹ ਖੜੇ ਨੇ, ਉਮੀਦਵਾਰ ਉਹਨਾਂ ਨੂੰ ਬਣਾਇਆ ਗਿਆ ਹੈ ਤੇ ਟੱਕਰ ਵੀ ਦੇਖਣ ਵਾਲੀ ਹੋਵੇਗੀ। ਦੂਜੇ ਪਾਸੇ ਜਦੋਂ ਗੱਲਬਾਤ ਕੀਤੀ ਗਈ ਸੀ ਹੰਸਰਾਜ ਹੰਸ ਦੇ ਨਾਲ ਤਾਂ ਉਹਨਾਂ ਕਿਹਾ ਸੀ ਉਹ ਛੋਟਾ ਵੀਰ ਹੈ ਮੇਰਾ ਤੇ ਵਧੀਆ ਕਲਾਕਾਰ ਹੈ। ਦੂਜੇ ਪਾਸੇ KaramjitAnmol ਕਹਿੰਦੇ ਨੇ ਕਿ ਉਹ ਮੇਰਾ ਵੱਡਾ ਭਰਾ ਹੈ ਤੇ ਉਹ ਵੀ ਵਧੀਆ ਕਲਾਕਾਰ ਨੇ। ਹੁਣ ਦੇਖਣਾ ਇਹ ਹੋਵੇਗਾ ਜਦੋਂ ਦੋਵੇਂ ਕਲਾਕਾਰ ਇਕੱਠੇ ਮੁਕਾਬਲਾ ਕਰਨਗੇ ਇੱਕੋ ਇਲਾਕੇ ਦੇ ਵਿੱਚੋਂ ਤਾਂ ਕਿਹੋ ਜਿਹਾ ਜੋ ਆ ਇਹਨਾਂ ਦੇ ਵਿੱਚ ਜੋ ਰਿਸ਼ਤਾ ਕਾਇਮ ਹੈ ਉਹ ਦੇਖਣ ਨੂੰ ਮਿਲਦਾ ਹੈ। ਫਿਲਹਾਲ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜੋ ਤਸਵੀਰ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਹਾਰਬੀ ਸੰਘਾ ਜੋ ਕਿ KaramjitAnmol ਦੇ ਦੋਸਤ ਨੇ, ਜਿਨ੍ਹਾਂ ਨੇ ਦੇ ਵੱਲੋਂ ਵੀਡੀਓ ਬਣਾਈ ਗਈ, ਉਹ ਵੀਡੀਓ ਬਣਾ ਕੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਵੀ ਕੀਤਾ ਹੈ ਤੇ ਨਾਲ ਹੀ ਉਹਨਾਂ ਕਿਹਾ ਹੈ ਕਿ ਅੱਜ KaramjitAnmol ਦਾ ਜੋ ਹੈ ਲੱਡੂਆਂ ਦੇ ਨਾਲ ਉਹਨਾਂ ਨੂੰ ਤੋਲਿਆ ਜਾ ਰਿਹਾ ਹੈ, ਉਹਨਾਂ ਨੂੰ ਸਤਿਕਾਰ ਜੋ ਹੈ ਉਹ ਦਿੱਤਾ ਜਾ ਰਿਹਾ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਕ ਵਾਰੀ ਹੋਰ ਇਹ ਤਸਵੀਰਾਂ ਅਸੀਂ ਦੇਖ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਾਰਬੀ ਸੰਘਾ ਦੇ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਤਾਂ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਤੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਲੋਕੀ ਮੌਜੂਦ ਨੇ ਤੇ ਲੋਕਾਂ ਦੇ ਵੱਲੋਂ ਜੋ KaramjitAnmol ਨੇ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਫਰੀਦਕੋਟ ਤੋਂ, ਉਹ ਇਸ ਵਾਰੀ ਚੋਣ ਲੜਨਗੇ ਤੇ ਕਲਾਕਾਰ ਸੀ, ਸਿੰਗਰ ਨੇ ਤੇ ਹੁਣ ਇਸ ਵਾਰੀ ਉਹ ਚੋਣ ਅਖਾੜੇ ਦੇ ਵਿੱਚ ਨਿੱਤਰ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਹਾਂ ਬਈ ਮੈਂ ਇਸ ਵਾਰ ਕਿਸਾਨਾਂ ਦੇ ਲਈ ਕੰਮ ਕਰਾਂਗਾ, ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰਾਂਗਾ, ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਕਰਾਂਗਾ। ਹਾਲਾਂਕਿ ਤੁਹਾਨੂੰ ਦੱਸ ਦਈਏ 20 ਤਰੀਕ ਨੂੰ ਇਹਨਾਂ ਦਾ ਰੋਡ ਸ਼ੋਅ ਵੀ ਹੈ, ਜਿਸ ਦੇ ਵਿੱਚ ਬਿੰਨੂ ਢਿੱਲੋਂ ਜੋ ਨੇ ਉਹ ਸ਼ਿਰਕਤ ਕਰ ਸਕਦੇ ਨੇ, ਜੋ ਸੋਸ਼ਲ ਮੀਡੀਆ ਤੇ ਖਬਰਾਂ ਵਾਇਰਲ ਹੋ ਰਹੀਆਂ ਨੇ। ਤਾਂ ਫਿਲਹਾਲ ਉਹਨਾਂ ਦੇ ਜੋ ਸਾਥੀ, ਜੋ ਉਹਨਾਂ ਦੇ ਦੋਸਤ ਨੇ ਹਾਰਬੀ ਸੰਘਾ, ਉਹਨਾਂ ਦੇ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ KaramjitAnmol ਦਾ ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ ਸਵਾਗਤ ਹੋ ਰਿਹਾ ਹੈ, ਸਤਿਕਾਰ ਕੀਤਾ ਜਾ ਰਿਹਾ ਉਹਨਾਂ ਦਾ ਤੇ ਉਹਨਾਂ ਨੂੰ ਲੱਡੂਆਂ ਦੇ ਨਾਲ ਜੋ ਹੈ ਤੋਲਿਆ ਜਾ ਰਿਹਾ ਹੈ।